ਤੁਸੀਂ ਸੁਣਿਆ ਹੋਣਾ ਹੈਗਾ ਕਿ ਹਰੇਕ ਬੰਦੇ ਦੇ ਜਿਹੜੇ 7 ਹਮਸ਼ਕਲ ਹੁੰਦੇ ਨੇ ਹੈਗੇ, ਤੁਹਾਨੂੰ ਦੇਖ ਕੇ ਅਚੰਭਾ ਤਾਂ ਹੋਇਆ ਹੋਣਾ ਹੈਗਾ ਵੀ ਜਿੱਥੇ ਭੁਲੇਖਾ ਪਿਆ ਹੋਵੇ, ਕੋਈ ਫਨੀ ਇਦਾਂ ਦੀ ਕੋਈ ਚੀਜ਼।
ਫਨੀ ਤਾਂ ਬਹੁਤ ਕੁਝ ਹੁੰਦਾ ਆ।
ਤਾਂ ਫਿਲਮਾਂ 'ਚ ਦੇਖਦੇ ਹੈਗੇ ਆ ਵੀ ਇੱਕ ਬੰਦਾ ਖੁਸ਼ ਹੁੰਦਾ ਹੈਗਾ, ਜਿਹੜਾ ਦੂਜਾ ਜੁੜਵਾ ਹੁੰਦਾ ਉਹਨੂੰ ਵੀ ਖੁਸ਼ੀ ਹੁੰਦੀ ਹੈਗੀ ਆ, ਜਾਂ ਇੱਕ ਦੁਖੀ ਹੁੰਦਾ ਤੇ ਦੂਜੇ ਨੂੰ ਵੀ ਦੁੱਖ ਹੁੰਦਾ, ਇਦਾਂ ਦਾ ਵੀ ਕੋਈ ਹੁੰਦਾ ਹੈਗਾ ਤੁਹਾਡੇ ਨਾਲ?
ਡੈਡੀ ਸਰਦਾਰ ਤਰਸੇਮ ਸਿੰਘ, ਉਹ ਟਰਾਂਸਪੋਰਟ ਦਾ ਕੰਮ ਸੀਗੇ, ਬ੍ਰਦਰ ਵੀ ਟਰਾਂਸਪੋਰਟ ਦਾ ਕੰਮ ਕਰਦੇ ਆ।
ਪੰਜਾਬ ਦੇ ਵਿੱਚ ਹੀ?
ਨੇ ਨਾਗਪੁਰ ਚ।
ਪੰਜਾਬ ਨਾ।
ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਨਵ ਤੇ ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਦੋਸਤੋ, ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਮਨਵੀਤ ਭਾਜੀ ਤੇ ਸੁਖਵਿੰਦਰ ਭਾਜੀ ਨਾਲ। ਦੋਨੇ ਜਣੇ ਜੁੜਵੇਂ ਨੇ, ਯਾਨੀ ਕਿ ਟਵਿਨ ਨੇ। ਤੁਸੀਂ ਸੁਣਿਆ ਹੋਣਾ ਹੈਗਾ ਕਿ ਹਰੇਕ ਬੰਦੇ ਦੇ ਜਿਹੜੇ 7 ਹਮਸ਼ਕਲ ਹੁੰਦੇ ਨੇ ਹੈਗੇ ਦੁਨੀਆ ਦੇ, ਤੇ ਤੁਹਾਨੂੰ ਅੱਜ ਦੋ ਨਾਲ ਮਿਲਾਉਣ ਜਾ ਰਹੇ ਹਾਂ। ਤੁਸੀਂ ਗੈਸ ਨਹੀਂ ਕਰ ਪਾਓਗੇ ਤੇ ਕੌਣ ਕੌਣ ਹੈਗੇ ਆ। ਹਾਂਜੀ ਭਾਜੀ, ਮਨਵੀਤ ਜੀ, ਸੁਖਵਿੰਦਰ ਜੀ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਕੀ ਫਤਿਹ।
ਫਤਿਹ। ਤੇ ਤੁਹਾਨੂੰ ਦੇਖ ਕੇ ਅਚੰਭਾ ਤਾਂ ਹੋਇਆ ਹੋਣਾ ਹੈਗਾ, ਦੋਨਾਂ ਦੀਆਂ ਸ਼ਕਲਾਂ ਇੱਕੋ ਜਿਹੀਆਂ। ਦੇਖੋ ਰੱਬ ਨੇ ਕਿਹੋ ਜਿਹੇ ਰੰਗ ਹੈਗੇ ਆ। ਇਹਨਾਂ ਨੂੰ ਪਿਆਰ ਨਾਲ ਇੱਕ ਨੂੰ ਸੋਨੂ ਕਹਿੰਦੇ ਤੇ ਇੱਕ ਨੂੰ ਮੋਨੂ ਕਹਿੰਦੇ ਆ। ਜ਼ਿਆਦਾਤਰ ਜਿਹੜੇ ਜੁੜਵੇ ਹੁੰਦੇ ਆ ਉਹਨਾਂ ਨੂੰ ਸੋਨੂ ਮੋਨੂ ਉਹਨਾਂ ਦਾ ਨਾਂ ਹੁੰਦਾ ਹੈਗਾ। ਤੇ ਭਾਜੀ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੀ ਜਿਹੜੀ ਏਜ ਹੈਗੀ ਉਹਦੇ ਵਿੱਚ ਕਿੰਨਾ ਕੁ ਫਰਕ ਹੈਗਾ?
7-8 ਮਿੰਟ ਦਾ ਫਰਕ ਹੈ।
ਭਾਜੀ ਦੋਨਾਂ ਦੀ ਏਜ ਦੇ ਵਿੱਚ 7-8 ਮਿੰਟ ਦਾ ਫਰਕ ਹੈਗਾ, ਬਿਲਕੁਲ ਹੀ ਡਿੱਟੋ ਕਾਪੀ ਹੈਗੀ ਆ। ਇਹ ਸਾਡੇ ਜਿਮ ਦੇ ਵਿੱਚ ਕਾਫੀ ਟਾਈਮ ਤੋਂ ਆਉਂਦੇ ਆ, ਕਾਫੀ ਸਾਡਾ ਪਿਆਰ ਵੀ ਹੈਗਾ ਤੇ ਸਾਨੂੰ ਇੰਨਾ ਚਿਰ ਹੋ ਗਿਆ ਮਿਲਦਿਆਂ ਨੂੰ, ਸਾਨੂੰ ਵੀ ਕਈ ਵਾਰੀ ਇਦਾਂ ਲੱਗਦਾ ਹੈਗਾ ਮਤਲਬ ਕਿ ਪਛਾਣਨੇ ਵਿੱਚ ਔਖਾ ਲੱਗਦਾ ਹੈਗਾ। ਤੇ ਭਾਜੀ ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕਰਦੇ ਕੀ ਹੋ ਪਹਿਲਾਂ?
ਮੈਂ ਸੌਫਟਵੇਅਰ ਦਾ ਕੰਮ ਕਰਦਾ, ਸੌਫਟਵੇਅਰ ਬੈਂਕਾਂ ਦੇ ਵਿੱਚ ਸੌਫਟਵੇਅਰ ਲਾਉਣ ਦਾ ਕੰਮ ਆ ਮੇਰਾ, ਤੇ ਨਾਲ ਆਪਾਂ ਸਟਾਕ ਦਾ ਵੀ ਕੰਮ ਕਰਦੇ ਹਾਂ।
ਦੋਨੇ ਅਸੀਂ ਸਟਾਕ ਦਾ, ਬੈਂਕ ਦਾ, ਦੋਨੇ ਜੁਆਇੰਟ ਵਰਕ ਆ ਸਾਡਾ, ਵਧੀਆ ਕੰਮ ਆ, ਟੈਨਸ਼ਨ ਹੈ ਨਹੀਂ।
ਦੋਨੇ ਭਰਾਵਾਂ ਦਾ ਕੰਮ ਬੈਂਕਿੰਗ ਸੌਫਟਵੇਅਰ ਦਾ ਹੈਗਾ ਤੇ ਨਾਲ ਦੀ ਨਾਲ ਸਟਾਕ ਦਾ ਵੀ ਕੰਮ ਕਰਦੇ ਹੈਗੇ ਆ, ਤੇ ਦੋਨਾਂ ਦਾ ਕੰਮ ਵੀ ਇੱਕੋ ਜਿਹਾ ਹੈਗਾ। ਤੇ ਭਾਜੀ ਇਹ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਕਿੰਨੇ ਕੁ ਚਿਰ ਤੋਂ ਕਰ ਰਹੇ ਹੋ?
ਇਹਨੂੰ ਅਸੀਂ ਕਰਦਿਆਂ ਨੂੰ ਹੋ ਗਏ 14 ਸਾਲ ਹੋ ਗਏ ਮੈਨੂੰ ਕਰਦਿਆਂ ਨੂੰ।
14 ਸਾਲ ਤੋਂ। ਇਹਨਾਂ ਦੇ ਜਿਹੜਾ ਓਵਰਆਲ ਜਿਹੜੀਆਂ ਸੁਸਾਇਟੀਜ਼ ਹੁੰਦੀਆਂ ਹੈਗੀਆਂ ਉਹਦੇ ਵਿੱਚ ਸੌਫਟਵੇਅਰ ਦਾ ਕੰਮ ਹੈਗਾ, ਜਿੱਥੇ ਵੀ ਲੋੜ ਪੈਂਦੀ ਹੈਗੀ ਹੈ ਰਿਪੇਅਰ ਦੀ ਜਾਂ ਕੋਈ ਸੌਫਟਵੇਅਰ ਅਪਡੇਟ ਕਰਨਾ ਹੁੰਦਾ, ਕਿਤੇ ਵੀ ਕੋਈ ਕਰੈਕਸ਼ਨ ਕਰਨੀ ਹੁੰਦੀ ਹੈਗੀ ਆ, ਤੇ ਇਹੀ ਦੋਨੇ ਵੀਰ ਦੇਖਦੇ ਹੈਗੇ ਆ। ਹਾਂਜੀ ਬਾਈ, ਜਿਹੜਾ ਤੁਸੀਂ ਸੌਫਟਵੇਅਰ ਦਾ ਕੰਮ ਕਰਦੇ ਹੈਗੇ ਆ, ਕਿਸੇ ਜਾਨੀ ਕੰਪਨੀ ਨਾਲ ਤੁਸੀਂ ਅਟੈਚ ਹੈਗੇ ਆ?
ਇਹ ਸਾਡੇ ਬ੍ਰਦਰ ਆ,
ਹਾਂਜੀ।
ਉਹਨਾਂ ਦਾ ਸੌਫਟਵੇਅਰ ਆ, ਰਾਣਾ ਸੌਫਟਵੇਅਰ ਹੈ, ਹਰਵਿੰਦਰ ਭਾਜੀ, ਜਿਹੜੇ ਕਿ ਕੈਨੇਡਾ ਤੋਂ ਬਿਲੋਂਗ ਕਰਦੇ ਆ ਤੇ ਆਪਣੇ ਪਿੰਡ ਤੋਂ, ਬਾੜਮਜਰੇ ਤੋਂ।
ਅੱਛਾ ਜੀ। ਅੱਛਾ ਜੀ। ਹੂੰ ਹੂੰ ਹੂੰ।
ਤੇ ਉਹ ਪਹਿਲਾਂ ਤੋਂ ਇਹ ਸੌਫਟਵੇਅਰ ਦਾ ਕੰਮ ਕਰਦੇ ਸੀ, ਉਹ ਕੈਨੇਡਾ ਮੂਵ ਹੋ ਗਏ ਤਾਂ ਉਹ ਉੱਥੇ ਬੈਠੇ ਵੀ ਕੰਮ ਕਰਦੇ ਆ। ਹਰਵਿੰਦਰ ਭਾਜੀ ਸਾਡੇ, ਉਹ ਬਹੁਤ ਪਿਆਰ ਆ ਸਾਡੇ ਨਾਲ ਉਹਦਾ, ਬਹੁਤ ਜ਼ਿਆਦਾ, ਉਹ ਵਧੀਆ ਬੰਦੇ ਆ।
ਤੇ ਬਾਈ ਜਿਹੜਾ ਤੁਸੀਂ ਸੌਫਟਵੇਅਰ ਅਪਡੇਸ਼ਨ ਦਾ ਕੰਮ ਕਰਦੇ ਸੀਗੇ, ਤੇ ਇਹ ਤੋਂ ਪਹਿਲਾਂ ਕੋਈ ਹੋਰ ਵੀ ਕੰਮ ਕਰਦੇ ਸੀਗੇ ਜਿੱਦਾਂ?
ਹਾਂਜੀ ਹਾਂਜੀ ਹਾਂਜੀ, ਇਹ ਤੋਂ ਪਹਿਲਾਂ ਅਸੀਂ ਟੀਚਿੰਗ ਦਾ ਕੰਮ
ਟੀਚਿੰਗ।
ਟੀਚਰ ਸੀਗੇ।
ਕੀਤਾ। ਹਾਂਜੀ,
ਕਿਹੜੀ ਕਲਾਸ ਵਾਲੇ ਬੱਚਿਆਂ ਨੂੰ ਪੜ੍ਹਾਇਆ ਤੁਸੀਂ?
ਅਸੀਂ ਸਾਰੀਆਂ ਲਗਭਗ ਸਾਰੀਆਂ ਕਲਾਸਾਂ ਨੂੰ ਪੜ੍ਹਾਇਆ, 10th ਤਾਈਂ।
10th ਤੱਕ, 12th ਤੱਕ?
ਫਸਟ ਤੋਂ ਲੈ ਕੇ 10th ਤੱਕ ਕੰਪਿਊਟਰ।
ਪਹਿਲਾਂ ਭਾਜੀ ਨੇ ਦੇਖੋ ਟੀਚਿੰਗ ਦਾ ਵੀ ਕੰਮ ਕਰਦੇ। ਦੇਖੋ ਬਈ ਹਰੇਕ ਬੰਦੇ ਦਾ ਲਾਈਫ ਦੇ ਵਿੱਚ ਸਟੈਪਸ ਹੁੰਦੇ ਨੇ। ਪਹਿਲਾਂ ਦੇਖੋ ਟੀਚਿੰਗ ਲਾਈਨ ਦੇ ਵਿੱਚ ਸੀਗੇ, ਫਿਰ ਇਹਨਾਂ ਨੇ ਸੌਫਟਵੇਅਰ ਦਾ ਕੰਮ ਕੀਤਾ, ਨਾਲ ਹੁਣ ਸਟਾਕ ਵਗੈਰਾ ਵੀ ਕਰਦੇ ਹੈਗੇ ਆ, ਤੇ ਕਾਫੀ ਵਧੀਆ ਮਤਲਬ ਮਿਹਨਤੀ ਇਨਸਾਨ ਹੈਗੇ ਨੇ। ਤੇ ਬ੍ਰਦਰ ਤੁਹਾਡੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਮਤਲਬ ਕਿ ਕੀ ਕਰਦੇ ਸੀ?
ਸਾਡੇ ਜਿਹੜੇ ਡੈਡੀ ਸਰਦਾਰ ਤਰਸੇਮ ਸਿੰਘ, ਉਹ ਟਰਾਂਸਪੋਰਟ ਦਾ ਕੰਮ ਸੀਗੇ, ਬ੍ਰਦਰ ਵੀ ਟਰਾਂਸਪੋਰਟ ਦਾ ਕੰਮ ਕਰਦੇ ਆ।
ਪੰਜਾਬ ਦੇ ਵਿੱਚ ਹੀ?
ਪੰਜਾਬ ਨਾਗਪੁਰ।
ਨਾਗਪੁਰ 'ਚ।
ਨਾਗਪੁਰ ਦੇ ਵਿੱਚ ਇਹਨਾਂ ਦੇ ਜਿਹੜੇ ਪੇਰੈਂਟਸ ਦਾ ਕੰਮ ਹੈਗਾ ਟਰਾਂਸਪੋਰਟ ਦਾ, ਉਹ ਵੀ ਛੱਡ ਕੇ ਪੰਜਾਬ ਦੇ ਵਿੱਚ ਮਤਲਬ ਕਿ ਇਹਨਾਂ ਨੇ ਆਪਣਾ ਸ਼ੁਰੂ ਕੀਤਾ ਹੈਗਾ, ਇੱਕ ਤਰ੍ਹਾਂ ਜ਼ੀਰੋ ਤੋਂ ਹੀ ਸਟਾਰਟ ਕੀਤਾ ਇੱਥੋਂ ਆਪਣੀ ਮਿਹਨਤ ਦੇ ਸਦਕਾ।
ਹਾਂਜੀ ਹਾਂਜੀ।
ਤੇ
ਨਾਗਪੁਰ ਹਲੇ ਵੀ ਸਾਡਾ ਘਰ ਵੀ ਆ ਤੇ ਭਰਾ ਸਾਡੇ ਹਲੇ ਵੀ ਗੱਡੀਆਂ ਦਾ ਕੰਮ ਕਰਦੇ ਆ।
ਤੁਹਾਨੂੰ ਨਾਗਪੁਰ ਰਹਿਣਾ ਪਸੰਦ ਆ ਜਾਂ ਪੰਜਾਬ?
ਹਾਂ, ਦੋਨੇ ਪਾਸੇ ਵਧੀਆ ਆ। ਨਾਗਪੁਰ ਵੀ ਹਲੇ ਵੀ ਜਾਂਦੇ ਆ, ਆਉਂਦੇ ਆ, ਸਾਲ 'ਚ ਇੱਕ ਦੋ ਵਾਰੀ ਗੇੜ ਲਾਉਂਦੇ ਆ।
ਅੱਛਾ ਜੀ, ਤੇ ਪੰਜਾਬ ਤੁਹਾਨੂੰ ਕਿੱਦਾਂ ਦਾ ਲੱਗਦਾ?
ਸਭ ਤੋਂ ਵਧੀਆ ਆ, ਬੈਸਟ।
ਪੰਜਾਬ ਸਭ ਤੋਂ ਬੈਸਟ ਹੈ ਜੀ, ਸਭ ਤੋਂ ਬੈਸਟ ਪੰਜਾਬ ਆ, ਕਿਉਂਕਿ ਪੰਜਾਬ ਨਾਲ ਦਿਲ ਜੁੜਿਆ ਆਪਣਾ। ਇੱਥੇ ਜਿਹੜੀ ਇੱਥੇ ਨੈਚੁਰਲ ਚੀਜ਼ਾਂ ਤੁਹਾਨੂੰ ਮਿਲਣੀਆਂ ਉਹ ਕਿਤੇ ਵੀ ਨਹੀਂ ਮਿਲਣੀਆਂ, ਪੰਜਾਬ ਵਰਗਾ ਹੈ ਨਹੀਂ।
ਠੀਕ ਹੈ ਜੀ। ਤੇ ਭਾਜੀ ਜਿੱਦਾਂ ਹੁਣ ਇਹ ਜਿਮ ਦੇ ਵਿੱਚ ਆਉਂਦੇ, ਸਾਨੂੰ ਤਾਂ ਕਈ ਵਾਰੀ ਭੁਲੇਖਾ ਜਾਣੀ ਪੈ ਜਾਂਦਾ, ਤੁਸੀਂ ਵੀ ਦੇਖ ਕੇ ਸਮਝੋਗੇ ਬਈ ਨਹੀਂ ਤੁਸੀਂ ਪਛਾਣ ਸਕਦੇ ਹੈਗੇ ਹਨਾ। ਤੇ ਭਾਜੀ ਤੁਸੀਂ ਆਪਣੀ ਰੂਟੀਨ ਦੇ ਬਾਰੇ ਦੱਸੋ ਵੀ ਜਿਹੜੀ ਤੁਹਾਡੀ ਦਿਨਚਰਿਆ ਹੁੰਦੀ ਹੈਗੀ ਆ, ਸਾਰਾ ਦਿਨ ਤੁਹਾਡਾ ਕਿੱਦਾਂ ਨਿਕਲਦਾ?
ਸਵੇਰੇ ਉੱਠੀਦਾ ਪਹਿਲਾਂ ਤਾਂ ਜਿਮ ਜਾਈਦਾ ਭਾਜੀ ਉਹਨਾਂ ਕੋਲ, ਜਿਮ ਆ ਕੇ ਇਹਨਾਂ ਨਾਲ ਗੱਲਾਂ ਬਾਤਾਂ ਕਰੀਦੀਆਂ, ਮਿਹਨਤ ਲਾਈਦੀ ਆ, ਕਿਉਂਕਿ ਭਾਜੀ ਵੀ ਇਹ ਹੁਣੀ ਸਾਨੂੰ ਮੋਟੀਵੇਸ਼ਨ ਕਰਦੇ ਆ।
ਹਾਂਜੀ,
ਭਾਜੀ ਨੂੰ ਦੇਖ ਕੇ ਮੋਟੀਵੇਸ਼ਨ ਹੋਈਦਾ ਸੀ ਕਿ ਹਾਂ ਵੀ ਭਾਜੀ ਸਾਡੇ ਨਾਲ ਆ, ਅਸੀਂ ਮਿਹਨਤ ਲਾਉਂਦੇ ਹਾਂ ਇਕੱਠੇ, ਪਿਆਰ ਆ ਸਾਡਾ ਬਹੁਤ ਚੜਦਾ। ਤੇ ਉੱਠ ਕੇ ਜਿਮ ਮਿਹਨਤ ਮੂਹਨਤ ਲਾ ਕੇ ਫਿਰ ਅਸੀਂ ਘਰ ਜਾਈਦਾ, ਫਰੈਸ਼ ਹੋ ਕੇ ਕੰਮ ਤੇ ਜਾਈਦਾ, ਕੰਮ ਤੇ ਹੋ ਕੇ ਆ ਕੇ ਫੇਰ ਵੀ ਮਿਲਦੇ ਆ, ਆਪਣਾ ਆਹੀ ਰੂਟੀਨ ਆ, ਨਿਆਣਾ ਖੇਡੀਦਾ ਬਸ।
ਤੇ ਕਾਫੀ ਵਧੀਆ ਰੂਟੀਨ ਹੈਗੀ। ਦੇਖੋ ਕੰਮਕਾਰ ਦੇ ਨਾਲ ਆਪਣੀ ਸਿਹਤ ਵੀ ਬਹੁਤ ਜ਼ਰੂਰੀ ਹੁੰਦੀ ਹੈ, ਉਹਦੇ ਨਾਲ ਇਹ ਜਿਮ ਦੀ ਰੂਟੀਨ ਇਹਨਾਂ ਨੇ ਛੱਡੀ ਨਹੀਂ ਹੈਗੀ। ਕਈ ਵਾਰ ਬਿਜ਼ੀ ਹੋ ਜਾਂਦੇ ਆ ਜਾਂ ਫਿਰ ਇਹਨਾਂ ਨੂੰ ਪੰਜਾਬ ਤੋਂ ਬਾਹਰ ਜਾਣਾ ਪੈਂਦਾ, ਉਦੋਂ ਇਹ ਥੋੜਾ ਜਿਹਾ ਗੈਪ ਪਾ ਦਿੰਦੇ ਹੈਗੇ ਆ। ਤੇ ਭਾਜੀ ਦੋਨੇ ਜਣੇ ਤੁਸੀਂ ਮੈਰਿਡ ਹੈਗੇ ਆ ਹਨਾ?
ਹਾਂਜੀ,
ਤੇ ਤੁਸੀਂ ਹੁਣ ਥੋੜ੍ਹੀਆਂ ਜਿਹੀਆਂ ਗੱਲਾਂ ਇੱਦਾਂ ਦੀਆਂ ਆਪਾਂ ਕਰਨੀਆਂ ਬਈ ਜਿੱਥੇ ਤੁਹਾਨੂੰ ਲੱਗਦਾ ਹੋਵੇ, ਜਿੱਦਾਂ ਸਾਨੂੰ ਤਾਂ ਹੁਣ ਭੁਲੇਖਾ ਕਈ ਵਾਰੀ ਪੈ ਜਾਂਦਾ ਹੈਗਾ। ਤੁਹਾਡਾ ਜਦੋਂ ਹੁਣ ਨਵਾਂ ਨਵਾਂ ਜਿੱਦਾਂ ਵਿਆਹ ਹੋਇਆ ਸੀਗਾ, ਤੁਹਾਡੇ ਜਿਹੜੇ ਰਿਸ਼ਤੇਦਾਰ ਨਵੇਂ ਨਵੇਂ ਬਣੇ, ਚਲੋ ਵਾਈਫ ਆਪਾਂ ਕਹਿ ਲਈਏ ਜਾਂ ਤੁਹਾਡੇ ਸਹੁਰੇ ਹੋ ਗਏ, ਸੱਸ ਹੋ ਗਏ ਜਾਂ ਸਾਲੇ ਹੋ ਗਏ, ਤੇ ਉਹਨਾਂ ਨੂੰ ਤੁਹਾਨੂੰ ਲੱਗਦਾ ਸੀ ਪਹਿਲਾਂ ਪਹਿਲਾਂ ਬਈ ਭੁਲੇਖਾ ਪੈਂਦਾ ਤੁਹਾਡੇ ਬਾਰੇ?
ਬਹੁਤ ਭੁਲੇਖਾ ਲੱਗਦਾ ਸੀ ਜੀ।
ਅੱਛਾ ਜੀ।
ਜਦ ਮੈਂ ਜਾਣਾ ਉਹਨੇ ਮੈਨੂੰ ਕਹਿ ਦੇਣਾ ਕਿ ਹਾਂ ਵੀ ਸੁਖਵਿੰਦਰ ਨੂੰ ਕਹਿ ਦੇਣਾ ਮਨਮੀਤ, ਮਨਮੀਤ ਨੂੰ ਕਹਿ ਦੇਣਾ ਸੁਖਵਿੰਦਰ। ਬਹੁਤ ਜ਼ਿਆਦਾ ਇੱਦਾਂ ਹੁੰਦਾ ਸੀ, ਹੌਲੀ ਹੌਲੀ ਪਤਾ ਲੱਗ ਜਾਂਦਾ ਹੈ, ਜਿੱਦਾਂ ਆਪਾਂ ਇੱਕ ਦੂਜੇ ਨਾਲ ਵਿਚਰਦੇ ਹਾਂ ਤਾਂ ਆਪੇ ਹੀ ਪਤਾ ਲੱਗ ਜਾਂਦਾ ਹੈ।
ਪਤਾ ਲੱਗ ਜਾਂਦਾ।
ਤੇ ਇਹਨਾਂ 'ਚ ਕੋਈ ਇੰਨਾ ਫਰਕ ਨਹੀਂ ਹੈਗਾ ਦੇਖਣੇ ਨੂੰ, ਬਸ ਇਹਨਾਂ ਦਾ ਇੱਕ ਸੁਭਾਅ ਦਾ ਅਸੀਂ ਦੇਖਿਆ ਹੈਗਾ, ਥੋੜਾ ਜਿਹਾ ਇੱਕ ਵੀਰ ਜਿਹੜਾ ਸ਼ਾਂਤ ਹੈਗਾ, ਥੋੜਾ ਜਿਹਾ ਇੱਕ ਅਗਰੈਸਿਵ ਹੈਗਾ, ਮਤਲਬ ਕਿ ਖੁੱਲ੍ਹ ਕੇ ਗੱਲ ਇੱਕ ਕਰ ਲੈਂਦਾ, ਇੱਕ ਥੋੜਾ ਜਿਹਾ ਝਿਜਕ ਕੇ ਗੱਲ ਕਰਦਾ ਹੈਗਾ। ਇੱਥੇ ਭੁਲੇਖਾ ਪਿਆ ਹੋਵੇ ਕੋਈ ਫਨੀ ਇਦਾਂ ਦੀ ਕੋਈ ਚੀਜ਼?
ਫਨੀ ਤਾਂ ਬਹੁਤ ਕੁਛ ਹੁੰਦਾ ਹੈ ਕਿ ਹਾਂ ਵੀ ਦੇਖ ਲਓ ਅਸੀਂ ਹੁਣ ਪਰਸੋਂ ਦੀ ਗੱਲ ਦੱਸਦੇ ਹਾਂ, ਭਾਜੀ ਹੁਣੀ ਗਏ ਸੀਗੇ ਸਕੈਨ ਕਰਾਉਣ, ਸਕੈਨ ਕਰਾਉਣ ਗਏ, ਉੱਥੇ ਸਾਡਾ ਸੈਕਟਰੀ ਸੀਗਾ, ਉਹ ਭਾਜੀ ਉਹਨਾਂ ਨੂੰ ਟੱਕਰਿਆ ਤੇ ਟੱਕਰ ਕੇ ਭਾਜੀ ਉਹਨਾਂ ਨੂੰ ਕਹਿੰਦਾ ਕਿ ਮਨਮੀਤ ਕੀ ਹਾਲ ਚਾਲ ਆ, ਤੇ ਇਹ ਮੋਰੇ ਉਹ ਕਹਿੰਦੇ ਕਿ ਭਾਜੀ ਇਹ ਵਧੀਆ ਬਹੁਤ ਸੀ। ਫੇਰ ਬਾਅਦ ਚ ਕਹਿੰਦੇ ਯਾਰ ਤੂੰ ਗੱਲ ਨਹੀਂ ਕਰਦਾ, ਕੀ ਗੱਲ ਹੋਈ? ਉਹ ਕਹਿੰਦਾ ਭਾਜੀ ਮੈਂ ਐਕਚੁਅਲੀ ਉਹਦਾ ਬ੍ਰਦਰ ਆ, ਮੇਰਾ ਨਾਂ ਸੁਖਵਿੰਦਰ ਆ, ਤੇ ਉਹ ਕਹਿੰਦਾ ਭੁਲੇਖਾ ਲੱਗ ਗਿਆ।
ਹਾਂਜੀ, ਲਾਈਫ ਦੇ ਵਿੱਚ ਦੇਖੋ ਇਦਾਂ ਕਾਫੀ ਇਹਨਾਂ ਨੂੰ ਹਾਲਾਤਾਂ ਨਾਲ ਗੁਜ਼ਰਨਾ ਪੈਂਦਾ ਹੈਗਾ, ਜਿੱਥੇ ਸਮਝਣਾ ਕੁਝ ਹੋਰ ਹੁੰਦਾ ਤੇ ਸਮਝ ਇਹਨਾਂ ਨੂੰ ਕੁਝ ਹੋਰ ਜਾਂਦੇ ਆ, ਮਤਲਬ ਕਿ ਇਹਨਾਂ ਦੇ ਜਿਹੜੇ ਫੇਸ ਹੈਗੇ ਆ ਇੱਕ ਦੂਜੇ ਨਾਲ ਇੰਨਾ ਰਿਜ਼ੈਂਬਲ ਕਰਦੇ ਆ। ਭਾਜੀ, ਕਈ ਵਾਰੀ ਇਦਾਂ ਆਪਾਂ ਜਿੱਦਾਂ ਫਿਲਮਾਂ 'ਚ ਦੇਖਦੇ ਹੈਗੇ ਆ ਵੀ ਇੱਕ ਬੰਦਾ ਖੁਸ਼ ਹੁੰਦਾ ਹੈਗਾ, ਜਿਹੜਾ ਦੂਜਾ ਜੁੜਵਾ ਹੁੰਦਾ ਉਹਨੂੰ ਵੀ ਖੁਸ਼ੀ ਹੁੰਦੀ ਹੈਗੀ ਆ, ਜਾਂ ਇੱਕ ਦੁਖੀ ਹੁੰਦਾ ਤੇ ਦੂਜੇ ਨੂੰ ਵੀ ਦੁੱਖ ਹੁੰਦਾ, ਇਦਾਂ ਦਾ ਵੀ ਕੋਈ ਹੁੰਦਾ ਹੈਗਾ ਤੁਹਾਡੇ ਨਾਲ?
ਹਾਂਜੀ ਹਾਂਜੀ, ਜ਼ਰੂਰ ਹੁੰਦਾ ਹੈ ਜੀ।
ਅੱਛਾ ਜੀ, ਇਦਾਂ ਦਾ ਕੋਈ ਸੁਣਾਓ ਕੋਈ ਕਿੱਸਾ।
ਆਪਾਂ ਦੱਸਦਾ, ਮੈਂ ਜੋਬ ਤੇ ਚੱਲਾ ਸੀਗਾ, ਭਾਜੀ ਹੁਣੀ ਉੱਦਣ ਮੇਰੇ ਨਾਲ ਨਹੀਂ ਗਏ ਤੇ ਮੈਂ ਬਾਈਕ ਤੇ ਜਾ ਰਿਹਾ ਸੀ। ਮੈਨੂੰ ਨਹੀਂ ਪਤਾ ਕਿ ਹਾਂ ਵੀ ਕੀ ਕੋਈ ਚੀਜ਼ ਆ ਕੇ ਲੜੀ, ਮਧੋੜੀ ਆ ਕੇ ਲੜੀ। ਤੇ ਮੈਂ ਜਦ ਆ ਕੇ ਘਰ ਆ ਕੇ ਬੈਠਾ ਤਾਂ ਹਾਂ ਵੀ ਭਾਜੀ ਉਹਨਾਂ ਨੂੰ ਦੱਸਿਆ ਕਿ ਹਾਂ ਯਾਰ ਮੇਰੇ ਮਧੋੜੀ ਲੱਗ ਗਈ। ਤੇ ਇੰਨੇ 'ਚ ਭਾਜੀ ਹੁਣੀ ਕਹਿੰਦੇ ਯਾਰ ਮੇਰੇ ਵੀ ਲੜ ਗਈ ਇਹ ਤਾਂ।
ਦੋਨਾਂ ਦੇ ਲੜ ਗਈ ਆ।
ਦੇਖੋ ਜੀ, ਇਹ ਹੁਣ ਦੇਖੋ ਰੱਬ ਦੀਆਂ ਤਾਰਾਂ ਹੁੰਦੀਆਂ ਹੈਗੀਆਂ, ਤੇ ਕਈ ਵਾਰੀ ਤਾਂ ਜਿਹੜੇ ਬੰਦੇ ਅਣਪਛਾਤੇ ਵੀ ਹੁੰਦੇ, ਮਤਲਬ ਦੋਸਤ ਕਹਿ ਲਈ, ਉਹਨਾਂ ਦੇ ਵੀ ਇਦਾਂ ਵਾਪਰ ਜਾਂਦਾ, ਬਟ ਇਹ ਤਾਂ ਹੈਗੇ ਜੁੜਵੇਂ ਆ। ਤੇ ਕੀ ਇਹਨਾਂ ਦੇ ਹੋਇਆ ਤੇ ਇੱਕ ਦਿਨ ਭਾਜੀ ਦੇ ਮਧੋੜੀ ਲੜ ਗਈ, ਜਦੋਂ ਘਰ ਆਣ ਕੇ ਦੂਜੇ ਨੇ ਪੁੱਛਿਆ ਤਾਂ ਉਹਦੇ ਵੀ ਲੜ ਗਏ ਸੀ। ਦੇਖੋ ਇਦਾਂ ਕੁਦਰਤੀ ਚੀਜ਼ ਹੁੰਦੀ ਹੈਗੀ ਆ, ਮਤਲਬ ਇੱਕ ਦੇ ਦਰਦ ਹੋਇਆ ਤੇ ਦੂਜੇ ਦੇ ਵੀ ਦਰਦ ਹੋਇਆ। ਤੇ ਬਾਕੀ ਤੁਹਾਡਾ ਜਿਹੜਾ ਨੇਚਰ ਹੈਗਾ, ਸੁਭਾਅ ਦੋਨਾਂ ਆਪਸ ਵਿੱਚ ਕਿੰਨਾ ਕੁ ਮਿਲਦਾ ਹੈਗਾ?
ਬਹੁਤ ਮਿਲਦਾ ਆ, ਦੋਨਾਂ ਦੀ ਥਿੰਕਿੰਗ ਸੇਮ ਆ। ਕੁਛ ਚੀਜ਼ਾਂ ਹੋ ਜਾਂਦੀਆਂ ਡਿਫਰੈਂਟ, ਪਰ ਕਾਫੀ ਹੱਦ ਤੱਕ ਅਸੀਂ ਸੇਮ ਹੀ ਆ, ਸੋਚਦੇ ਸੇਮ ਹੀ ਆ।
ਤੇ ਇੰਟਰਟੇਨਮੈਂਟ ਵਾਸਤੇ ਤੁਸੀਂ ਦੋਵੇਂ ਜਣੇ ਕੀ ਕਰਦੇ ਹੋ?
ਐਂਟਰਟੇਨਮੈਂਟ ਲਈ ਪਹਿਲਾਂ ਤਾਂ ਆਪਾਂ first of all gym, second movie ਤੇ ਫੁੱਟਬਾਲ ਖੇਡਣਾ, ਇਹ ਆਪਾਂ ਐਂਟਰਟੇਨਮੈਂਟ ਦਾ ਹੈਗਾ ਆ।
ਸੌਂਗ ਸੁਣਨੇ।
ਤੇ ਸੌਂਗਸ ਜਿਹੜੇ ਹੈਗੇ ਤੁਹਾਡੇ ਦੋਨਾਂ ਦੇ ਟੇਸਟ ਇੱਕੋ ਜਿਹੇ ਆ ਸੌਂਗ ਸੁਣਨ ਦੇ?
ਹਾਂਜੀ ਹਾਂਜੀ,
ਹਾਂਜੀ ਹਾਂਜੀ, ਐਂਡ ਸੇਮ।
ਬਿਲਕੁਲ, ਯਾਨੀ ਕਿੱਦਾਂ ਦੇ ਸੁਣਦੇ, ਰੋਮਾਂਟਿਕ ਜਾਂ ਅਗਰੈਸਿਵ ਜਿਹਾ ਸੁਣਦੇ ਹੋ?
ਰੋਮਾਂਟਿਕ ਸੁਣੀ ਦੀ ਆ ਤੇ ਐਗਰੈਸਿਵ ਵੀ ਸੁਣੀ ਦੀ ਆ।
ਰੋਮਾਂਟਿਕ
ਓਕੇ। ਤੇ ਭਾਜੀ ਹੁਣੀ ਕੰਮ ਕਰਨ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਬਹੁਤ ਖਿਆਲ ਰੱਖਦੇ ਆ ਲਗਾਤਾਰ। ਇਹਨਾਂ ਨੂੰ ਮਤਲਬ 20-22 ਸਾਲ ਹੋ ਗਏ ਜਿੰਮ ਕਰਦਿਆਂ ਨੂੰ। ਕਈ ਵਾਰੀ ਤੁਹਾਨੂੰ ਪਹਿਲਾਂ ਜਿੱਦਾਂ ਦੱਸਿਆ ਵੀ ਪੰਜਾਬ ਤੋਂ ਬਾਹਰ ਜਾਣਾ ਪੈ ਜਾਂਦਾ ਜਾਂ ਕੰਮਕਾਰ ਦੇ ਵਿੱਚ ਬਿਜੀ ਹੁੰਦੇ ਤਾਂ ਜਿੰਮ ਥੋੜਾ ਗੈਪ ਪਾਉਂਦੇ ਆ, ਲੇਕਿਨ ਲਗਾਤਾਰ ਕਰਦੇ ਆ। ਤੇ ਭਾਜੀ, ਤੁਹਾਨੂੰ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈਗੀ ਆ, ਤੁਹਾਡੇ ਵੱਲੋਂ ਕੀ ਸੁਨੇਹਾ ਉਹਨਾਂ ਲਈ?
ਅਸੀਂ ਤਾਂ ਇਹੀ ਕਹਿੰਦੇ ਆ ਕਿ ਹਾਂ ਬਈ ਨਸ਼ਾ ਛੱਡੋ, ਮਿਹਨਤ ਲਾਓ, ਜਿਮ ਜਾਓ, ਤੁਸੀਂ ਆਪਣੇ ਫਿਊਚਰ ਲਈ ਕੰਫਰਟੇਸ਼ਨ ਕਰੋ ਕਿ ਹਾਂ ਬਈ ਪਹਿਲਾਂ ਮੋਬਾਇਲ ਜ਼ਰੂਰੀ ਨਹੀਂ, ਪਹਿਲਾਂ ਤੁਹਾਡਾ ਫਿਊਚਰ ਜ਼ਰੂਰੀ ਹੈ। ਫਿਊਚਰ ਤਾਂ ਸਿਹਤ, ਇਹ ਤੋਂ ਇਲਾਵਾ ਕੋਈ ਚੀਜ਼ ਨਹੀਂ।
ਜਿੱਦਾਂ ਕਿ ਮਤਲਬ ਕਿ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਤਾਂ ਮੋਬਾਈਲ ਦੇ ਉੱਤੇ ਹੀ ਬਿਜੀ ਰਹਿੰਦੇ ਆ, ਮਤਲਬ ਕਿ ਬਿਨਾਂ ਕਿਸੇ ਗੱਲ ਤੋਂ ਮੋਬਾਈਲ ਯੂਜ਼ ਕਰਨਾ।
ਜਿਹੜੀ ਨਿਊ ਡਿਪੈਂਡ ਹੋ ਗਈ ਆ ਉਹ ਹਰ ਵੇਲੇ।
ਇੱਕ ਤਾਂ ਦੇਖੋ ਹੁਣ ਆਪਾਂ ਇੰਟਰਵਿਊ ਦਿੱਤੀ ਹੈ ਨਾ, ਇਹਦੇ ਵਿੱਚ ਕੁਝ ਸਿੱਖਣ ਨੂੰ ਮਿਲੂਗਾ।
ਹਾਂ,
ਹਾਂਜੀ
ਕੋਈ ਜ਼ਿਆਦਾਤਰ ਜਿਹੜੇ ਲੋਕ ਹੁੰਦੇ ਆ ਜਸਟ ਫੋਟੋਆਂ ਪੋਸਟ ਕਰਤੀਆਂ, ਜੇ ਕਰ ਲਿਆ, ਕੋਈ ਮਤਲਬ ਕਿ ਕੋਈ ਸੋਰਸ ਨਹੀਂ ਹੈਗਾ ਕੋਈ ਸਿੱਖਣ ਵਾਲਾ, ਸਕਿੱਲ ਵਾਲਾ, ਜਾਂ ਫਿਰ ਕੋਈ ਇਨਕਮ ਦਾ ਸੋਰਸ ਨਹੀਂ ਹੈਗਾ।
ਹਾਂਜੀ ਹਾਂਜੀ
ਇੱਦਾਂ ਜ਼ਿਆਦਾਤਰ ਮੋਬਾਈਲ 'ਤੇ ਲੋਕ ਆਪਣਾ ਟਾਈਮ ਵੇਸਟ ਕਰਦੇ ਨਾ, ਉਹ ਤੋਂ ਬਚਣਾ ਚਾਹੀਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਆਪਣੀ ਸਿਹਤ ਵੱਲ ਧਿਆਨ ਦਿਓ, ਨਵੀਆਂ ਨਵੀਆਂ ਚੀਜ਼ਾਂ ਸਿੱਖੋ, ਸਕਿੱਲ ਸਿੱਖੋ ਤੇ ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ, ਚੰਗੀ ਖੁਰਾਕ ਖਾਓ, ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਪੜ੍ਹਾਈ ਦੇ ਵਿੱਚ ਵੀ ਧਿਆਨ ਦਿਓ। ਤੇ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਚੈਨਲ ਤੇ ਇਹ ਇੰਟਰਵਿਊ ਦਿੱਤੀ ਤੇ ਸਤਿ ਸ਼੍ਰੀ ਅਕਾਲ।
ਤੁਹਾਡਾ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ਼੍ਰੀ ਅਕਾਲ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।